ਲੈ ਬਾਈ, ਨੀਰਾ ਆਪਾਂ ਦਿੱਤਾ ਵੱਢ। ਹੁਣ ਚੱਲਦੇ ਆਂ ਇਹਨੂੰ ਸਿੱਟ ਕੇ ਮਸ਼ੀਨ ਮੂਹਰੇ। ਰਾਣੇ ਉਹਨਾਂ ਦੀ ਚੱਲਦੀ ਆ ਘਲਾੜੀ, ਉੱਥੇ ਚੱਲਦੇ ਆਂ ਘਲਾੜੀ ਤੇ, ਰਸ ਰੁਸ ਪੀ ਕੇ ਆਵਾਂਗੇ। ਲਓ ਜੀ, ਆਪਾਂ ਚੱਲੇ ਹੁਣ ਘਲਾੜੀ ਤੇ, ਰਸ ਪੀ ਕੇ ਆਵਾਂਗੇ, ਗੁੜ ਖਾ ਕੇ ਆਵਾਂਗੇ, ਨਾਲੇ ਰਸ ਲੈ ਕੇ ਆਵਾਂਗੇ। ਰਾਣੇ ਉਹਨਾਂ ਦੀ ਚੱਲਦੀ ਆ ਘਲਾੜੀ। ਘਲਾੜੀ ਚੱਲਦੀ ਆ ਸਿੰਬੜੋ ਪਿੰਡ। ਜਾਣ ਨੂੰ ਤਾਂ ਵੈਸੇ ਮੈਂ ਮੋਟਰਸਾਈਕਲ ਤੇ ਚੱਲ ਜਾਂਦਾ, ਫਿਰ ਮੈਂ ਸੋਚਿਆ ਕਿ ਸਾਈਕਲ ਤੇ ਹੀ ਸਫ਼ਰ ਕਰਦੇ ਆਂ ਹੌਲੀ ਹੌਲੀ, ਨਾਲੇ ਆਪਣਾ ਨਵਾਂ ਬਲੌਗ ਬਣ ਜੂ। ਪਿੰਡ ਖੇੜੀ ਮਾਨੀਆਂ ਤੋਂ ਸਿੰਬੜੋ। ਲਓ ਜੀ, ਆਪਾਂ ਆ ਗਏ ਹੁਣ ਚੋਏ ਦੇ ਪੁਲ ਤੇ। ਇੱਥੋਂ ਚੱਲਾਂਗੇ ਆਪਾਂ ਚੋਏ ਚੋਏ ਕੱਚੇ ਰਾਹ ਨੂੰ। ਦੇਖੋ ਬਈ, ਕਿੰਨਾ ਸੋਹਣਾ ਵਿਊ ਆ ਦਰਖਤਾਂ ਦਾ। ਦਰਖਤ ਵੈਸੇ ਸਭ ਨੂੰ ਲਾਉਣੇ ਚਾਹੀਦੇ ਨੇ, ਜ਼ਿਆਦਾ ਨਹੀਂ ਤਾਂ ਇੱਕ ਇੱਕ। ਜਿਵੇਂ ਕੱਲ੍ਹ ਭਗਵੰਤ ਮਾਨ ਬੋਲ ਰਿਹਾ ਸੀ, ਕਹਿੰਦਾ ਜਿਨ੍ਹਾਂ ਨੂੰ ਵੀ ਕਨੈਕਸ਼ਨ ਬਿਜਲੀ ਦੇ ਹੈਗੇ ਨੇ, ਜਿਨ੍ਹਾਂ ਲਵੇ ਮੋਟਰਾਂ ਵਾਲੇ ਜ਼ਿਮੀਂਦਾਰਾਂ ਕੋਲ, ਉਹਨਾਂ ਨੂੰ ਕਹਿੰਦਾ ਮੋਟਰ ਦੇ ਨੇੜੇ ਤੇੜੇ ਚਾਰ ਚਾਰ ਰੁੱਖ ਲਾਉਣੇ ਚਾਹੀਦੇ ਨੇ, ਜੇ ਜ਼ਿਆਦੇ ਨਹੀਂ। ਖਾਸ ਕਰਕੇ ਉਹ ਗੱਲ ਕਰ ਰਿਹਾ ਸੀ ਜ਼ਿਮੀਂਦਾਰ ਕਿਸਾਨ ਭਰਾਵਾਂ ਦੀ ਕਿ ਰੁੱਖ ਲਾਓ ਭਾਈ ਆਪਣੀਆਂ ਮੋਟਰਾਂ ਦੇ, ਖੂਹ ਦੇ ਤੌੜ ਤੇ ਆਲੇ ਦੁਆਲੇ। ਕਹਿੰਦਾ ਹੁਣ ਤਾਂ ਵੈਸੇ ਗੱਲ ਕਰ ਰਿਹਾ, ਹੋ ਸਕਦਾ ਇਹ ਕਾਨੂੰਨ ਵੀ ਬਣਾਉਣਾ ਪੈ ਜੇ, ਪਰ ਇਹ ਬਹੁਤ ਚੰਗੀ ਗੱਲ ਹੋਊਗੀ ਜੇ ਰੁੱਖ ਲਗਾਉਣ ਦਾ ਕਾਨੂੰਨ ਬਣ ਜੇ, ਵੀ ਹਰੇਕ ਜ਼ਿਮੀਂਦਾਰ ਦੀ ਮੋਟਰ ਤੇ, ਖੂਹ ਦੇ ਤੌੜ ਤੇ ਪੰਜ ਚਾਰ ਦਰਖਤ ਚਾਹੀਦੇ ਨੇ। ਇਹਦੇ ਨਾਲ ਵਾਤਾਵਰਨ ਵੀ ਸਾਫ਼ ਸੁਥਰਾ ਰਹੂਗਾ। ਇੱਕ ਰੁੱਖ 100 ਸੁੱਖ, ਰੁੱਖ ਲਗਾਓ, ਵਾਤਾਵਰਨ ਬਚਾਓ। ਲਓ ਜੀ, ਆਪਾਂ ਆ ਗਏ ਹੁਣ ਡਘਾਟ ਵਾਲੇ ਪੁਲ ਤੇ। ਆਹ ਮੋਟਰ ਤੇ ਨਾ ਬਹੁਤ ਮਹਿਫਲ ਲੱਗੀ ਰਹਿੰਦੀ ਤੀ, ਹੁਣ ਇੱਥੇ ਕੋਈ ਨਹੀਂ ਬਹਿੰਦਾ। ਆਹ ਬੈਠੇ ਨੇ ਬਾਬਾ ਜੀ ਇੱਕ, ਜਦ ਦਾ ਬਾਬਾ ਜੋਗਿੰਦਰ ਸਿੰਘ ਚੜ੍ਹਾਈ ਕਰ ਗਿਆ। ਨਹੀਂ ਬਾਬੇ, ਦੇਖ ਲੈ ਕਿੰਨੀ ਰੌਣਕ ਰਹਿੰਦੀ ਤੀ ਉਰੇ। ਹੈਂ ਬਾਬੇ?
ਹਾਂ?
ਮਹਾਂ ਉਰੇ ਮੋਟਰ ਤੇ ਦੇਖ ਲੈ, ਬੈਠੇ ਹੋ ਰਹਿੰਦੇ ਤੇ ਪੰਜ ਸੱਤ ਬੰਦੇ।
ਕਿੱਥੇ?
ਆ ਉਰੇ।
ਹਾਂ।
ਜਦ ਬਾਬਾ ਜਿਉਂਦਾ ਤੀ ਜੋਗਿੰਦਰ।
ਹਾਂ।
ਮਹਾਂ ਪੰਜ ਸੱਤ ਬੰਦੇ ਬੈਠੇ ਹੋ ਰਹਿੰਦੇ ਤੇ ਉਰੇ।
ਹਾਂ, ਹਾਂ, ਹਾਂ।
ਦੇਖ ਲੈ, ਰੌਣਕ ਫੁੱਲ ਲੱਗੀ ਰਹਿੰਦੀ ਤੀ।
ਜਦ ਤਾਂ ਭਾਈ ਫਿਰ ਮੂੰਡ ਕੜੇ ਤੱਕ ਤੇ ਵੀ ਜਾਲ ਵਿਛਾਣ ਵਾਲੇ ਆ ਉਹਦੇ ਕੋਲੇ ਹੋਰ ਵੀ।
ਆਹ ਮੁੰਡੇ ਰਸ ਲੈ ਕੇ ਆਏ, ਰਸ ਲੈ ਕੇ ਆਏ ਹੋ?
ਲੈ ਕੇ ਆਏ ਸੀ ਵੀ।
ਚੱਲਦੀ ਆ ਸਾਡੇ ਪਿੰਡ ਦਿਆਂ ਦੀ। ਸਿੰਬੜੋ।
ਹੁਣ ਕਿਹੜੇ?
ਸਿੰਬੜੋ।
ਅੱਛਾ, ਸਿੰਬੜੋ।
ਉੱਥੇ ਚੱਲੇ ਆ ਰਸ ਲੈਣ, ਨਾਲੇ ਰਸ ਪੀ ਕੇ ਆਵਾਂਗੇ।
ਚਲੋ, ਚੰਗਾ।
ਹੋਰ ਠੀਕ ਹੋ ਜੀ?
ਚੰਗਾ ਭਾਈ।
ਚੰਗਾ, ਚੰਗਾ। ਬਾਬਾ ਜੀ ਨੂੰ ਥੋੜ੍ਹਾ ਜਿਹਾ ਉੱਚਾ ਸੁਣਦਾ ਸੀ ਬਾਈ। ਇਹ ਬਾਬੇ ਨੇ ਦੁੱਧ ਪਾਇਆ ਬਹੁਤ ਟਾਈਮ ਵਿਚਾਰੇ ਨੇ, ਇਹਨੇ ਵੀ ਸਾਈਕਲ ਤੇ। ਇਹਦਾ ਹੀ ਭਰਾ ਤੀ ਬਾਬਾ ਜੋਗਿੰਦਰ, ਜਿਹਦੀ ਮੈਂ ਗੱਲ ਕਰਦਾ, ਮੋਟਰ ਤੇ ਮਹਿਫਲ ਲਾਈ ਰੱਖਦਾ ਤੀ। 90-95 ਸਾਲ ਦੀ ਉਮਰ ਹੋ ਗਈ ਤੀ ਉਹਦੀ, ਪਰ ਖੇਤੀ ਨਹੀਂ ਛੱਡੀ ਪੱਟੂ ਨੇ। ਮਿਹਨਤ ਕਰਨੇ ਵਾਲਾ ਬੰਦਾ ਤੀ, ਪੂਰਾ ਹਠੀ ਤੀ। ਆਹ ਰਾਹ ਤੇ ਮੈਂ 5-6 ਸਾਲ ਲਗਾਤਾਰ ਆਉਂਦਾ ਰਿਹਾ ਇਹ ਤੇ ਹਰ ਰੋਜ਼ ਦਿਨ 'ਚ ਚਾਰ ਚਾਰ ਪੰਜ ਪੰਜ ਚੱਕਰ। ਇਹ ਤੇ ਮੈਂ ਠੇਕੇ ਤੇ ਜ਼ਮੀਨ ਲਈ ਹੋਈ ਤੀ ਇੱਧਰ ਸਾਡੀ, 5-6 ਸਾਲ ਰੱਖੀ ਆ, ਹੁਣ ਛੱਡਤੀ ਅਸੀਂ। ਇਹ ਪਟੜੀ ਦਾ ਰਾਹ ਏ ਵੈਸੇ, ਇੱਧਰ ਨੂੰ ਲੋਕ ਘੱਟ ਜਾਂਦੇ ਨੇ, ਸੁੰਨਾ ਰਾਹ ਏ ਇਹ। ਲੈ ਬਈ, ਆਹ ਮੋਟਰ ਦੀ ਗੱਲ ਕਰਦਾ ਸੀ ਮੈਂ, ਜਿਹੜੀ ਜ਼ਮੀਨ ਮੇਰੇ ਲਵੇ ਠੇਕੇ ਤੇ ਹੁੰਦੀ ਤੀ। ਆਹ ਆ ਗਿਆ ਕੋਠਾ ਇਹਨੂੰ ਰਾਹ। ਅਸੀਂ ਉਰੋਂ ਡੰਡੀ ਡੰਡੀ ਤੁਰ ਕੇ ਜਾਂਦੇ ਹੁੰਦੇ ਤੇ ਵੱਟ ਵੱਟ। ਇੱਥੇ ਮੋਟਰਸਾਈਕਲ ਖੜ੍ਹੇ ਹੁੰਦੇ ਤੇ ਹੁਣ ਤਾਂ ਇੱਥੋਂ ਮੋਟਰਾਂ ਤੇ ਬੈਠ ਬੈਠ ਬੜੀ ਦਾਰੂ ਪੀਤੀ ਐ। ਲਓ ਜੀ, ਆਪਾਂ ਆ ਗਏ ਬਕਸੀ ਵਾਲੇ ਦੇ ਪੁਲ ਤੇ। ਇਹ ਤੀਜਾ ਪੁਲ ਆ ਗਿਆ, ਰੋਡ ਆ ਗਿਆ, ਰੋਡ ਜਾਣੀ ਕਿ। ਤਿੰਨ ਪੁਲ ਟੱਪ ਕੇ ਫੇਰ ਜਾ ਕੇ ਰਸ ਪੀਤਾ। ਪੀਤਾ ਤਾਂ ਨਹੀਂ ਅਜੇ, ਪੀਵਾਂਗੇ ਜਾਣੀ ਕਿ। ਹੁਣ ਤਾਂ ਸਾਹ ਚੰਗੀ ਲੱਗਣ ਲੱਗ ਗਈ ਹੌਲੀ ਹੌਲੀ, ਗਰਮੀ ਆਉਂਦੀ ਹੈ ਜਦੋਂ। ਸਾਈਕਲ ਚਲਾ ਕੇ ਥੋੜ੍ਹੀ ਜਿਹੀ ਊਂ ਵੀ ਆਉਂਦੀ ਆ। ਬਾਕੀ ਹੁਣ ਪਹਿਲਾਂ ਆਪਾਂ ਕਹਿੰਦੇ ਹਾਂ ਠੰਡ ਠੰਡ ਜ਼ਿਆਦੇ ਸਿਆਲ ਆ, ਗਰਮੀ ਆਉਣੀ ਚਾਹੀਦੀ ਆ। ਜਦੋਂ ਗਰਮੀ ਆ ਜਾਂਦੀ ਆ, ਫਿਰ ਸਾਵੇਂ ਭੱਜਦੇ ਆ ਜਾਂ ਏਸੀ ਲਾਉਣ ਨੂੰ ਭੱਜਦੇ ਆ, ਫਿਰ ਕਹਿੰਦੇ ਆ ਗਰਮੀ ਬਹੁਤ ਆ। ਟੇਕ ਕਿਸੇ ਪਾਸੇ ਹੈ ਨਹੀਂ ਬੰਦੇ ਨੂੰ। ਲਓ ਜੀ, ਆਪਾਂ ਘਲਾੜੀ ਤੇ ਪਹੁੰਚ ਗਏ। ਘਲਾੜੀ ਆ ਗਈ। ਚੱਕੋ, ਭਾਫਾਂ ਨਿਕਲ ਰਹੀਆਂ ਨੇ, ਤਾਜ਼ਾ ਤਾਜ਼ਾ ਗੁੜ ਪੱਕ ਰਿਹਾ। ਆਹ ਕਰਾਹ ਪਿਆ ਸੁੱਕਣਾ ਪਾਇਆ। ਉਹ ਬੈਠੇ ਨੇ। ਹੈਲੋ, ਆਹ ਦੀ ਬੰਦਾ।
ਉਹ ਬੰਦਾ ਦੇਖਿਆ ਲੱਗਦਾ। ਰਾਣਾ, ਰਾਣੇ ਹੋਣੀ ਖੁੱਲ੍ਹੇ ਦਿਲ ਦੇ ਬੰਦੇ ਨੇ ਮੇਰੇ ਵੀਰਿਓ। ਹੋਰ ਰਾਣੇ, ਜੂਸ ਪੀਣ ਆ ਗਏ, ਜੂਸ ਲੈਣ ਵੀ ਆ ਗਏ। ਆਹ ਬੰਦੇ ਦੇਖੇ ਲੱਗਦੇ ਨੇ ਜੀ ਕਿਤੇ। ਆ ਹੁਣ ਕਿ ਤੁਸੀਂ ਉੱਥੇ ਬੈਠੇ ਤੇ ਜੀ। ਹੋਰ ਮਾਮਾ? ਓ ਮਾਮੇ।
ਇੱਧਰ ਝਾਕ।
ਬੋਲਦਾ ਨਹੀਂ ਗਾ ਉਹ।
ਇੱਧਰ।
ਨਾਰਾਜ਼ਗੀ ਆ ਕੋਈ।
ਫੋਟੋ ਤਾਂ ਕਰਾ ਲੈ।
ਨਹੀਂ ਕਰਾਉਂਦਾ ਇਹ।
ਸਾਰਿਆਂ ਦੀ ਕਰ ਰਿਹਾ, ਕਿਸੇ ਨੂੰ ਫਸਾਊ ਇਹ ਫੋਟੋ ਕਰ ਕਰ।
ਯਾਰ ਐਂ ਕਿਵੇਂ ਫਸ ਜੂ ਕੋਈ?
ਹਟਦਾ ਨਹੀਂ ਮੁੰਡਾ, ਕਿਸੇ ਨੂੰ ਫਸਾਊ ਇਹ।
ਆ ਭਾਈ ਖੁੱਲ੍ਹੇ ਦਿਲ ਦਾ ਬੰਦਾ, ਇਹਨੇ ਸੱਦਾ ਦਿੱਤਾ ਸਾਰੇ ਪਿੰਡ ਨੂੰ ਵੀ ਆ ਜਾਓ, ਜਿਹਨੇ ਗੁੜ ਖਾਣਾ, ਰਸ ਪੀਣਾ, ਰਸ ਲੈ ਜਾਓ। ਲੈ ਆ ਬਾਈ ਲਾਉਂਦਾ ਕਰਾ। ਇੱਥੋਂ ਇਹ ਚ ਹੈ। ਰਸ ਕਿੱਧਰੋਂ ਆਉਂਦਾ ਵੀਰੇ? ਇਹ ਤੋਂ ਬਾਅਦ ਇਹ ਚ। ਆਹ ਮੈਲ ਕੱਢੀ ਪਈ ਆ, ਦੇਖ ਲਓ। ਇਹ ਮੈਲ ਕਾਹਦੇ ਨਾਲ ਆਉਂਦੀ ਹੈ ਵੀਰੇ ਉੱਤੇ? ਮਿੱਠੇ ਸੋਡੇ ਨਾਲ? ਹੈਂ ਜੀ? ਤਾਂ ਲੈ ਵੀ ਗਰਮ ਗਰਮ ਲਾਲਾ। ਵੀਡੀਓ ਪਹਿਲਾਂ ਸਟਾਰਟ ਹੀ ਨਹੀਂ ਹੋਈ ਤੀ, ਬਚ ਗਿਆ ਕੰਮ ਇੰਨਾ ਸ਼ੁਕਰ ਹੁਣ ਮੌਕੇ ਤੇ ਹੋ ਗਈ। ਭਰੌਣੀ ਪਾਈ ਵੀ ਆ ਇਹਨੂੰ ਚੱਕਣ ਵਾਸਤੇ ਇੱਧਰ। ਰਿੱਝਦਾ ਰਿੱਝਦਾ। ਅੱਗ ਦਾ ਸਮੁੰਦਰ ਵਿੱਚ ਹੈ ਇਹਦੇ ਥੱਲੇ, ਅੱਗ ਦਾ ਸਮੁੰਦਰ। ਉੱਥੋਂ ਘਲਾੜੀ ਚੱਲ ਕੇ ਉੱਥੇ ਗੰਨਾ ਲੱਗਦਾ, ਉੱਥੋਂ ਰਸ ਆਹ ਪਾਈਪ ਰਾਹੀਂ ਇੱਧਰ ਆ ਜਾਂਦਾ, ਆਹ ਚੱਲਦਾ ਜੀ। ਇਹ ਤੋਂ ਬਾਅਦ ਮੈਲ ਲਾਹੁੰਦੇ ਨੇ ਉਰੋਂ, ਇਹ ਗਰਮ ਹੋਈ ਜਾਂਦਾ ਨਾਲ ਨਾਲ, ਮੈਲ ਉਹਦੇ 'ਚ ਲਾਹ ਦਿੰਦੇ ਨੇ। ਉਹ ਤੋਂ ਬਾਅਦ ਦੂਜੇ ਨੰਬਰ ਤੇ ਉਹਦੇ 'ਚ ਸ਼ਿਫਟ ਹੁੰਦਾ ਇਹ, ਉੱਥੇ ਵੀ ਗਰਮ ਹੋ ਰਿਹਾ। ਉਹ ਤੋਂ ਬਾਅਦ ਤੀਜੇ ਨੰਬਰ ਤੇ ਉੱਥੇ ਪਾ ਕੇ ਫਿਰ ਇਹਨੂੰ ਉਬਾਲੇ ਆਉਂਦੇ ਨੇ, ਕਈ 30-35 ਮਿੰਟ ਲੱਗਦੇ ਨੇ ਲਾਲਾ ਤਿਆਰ ਹੋਣ ਨੂੰ। ਆਹ ਲਾਲਾ ਤਿਆਰ ਹੋ ਗਿਆ ਜੀ। ਵੀਰੇ, ਕੋਈ ਪਤਾ ਜੀ ਕਿੰਨੇ ਗੰਨੇ ਚੋਂ ਕਿੰਨਾ ਨਿਕਲ ਆਉਂਦਾ ਹੈ ਵੀਰੇ? ਕੋਈ ਆਈਡੀਆ ਕਿੰਨੇ ਗੰਨੇ ਚੋਂ ਕਿੰਨਾ ਗੁੜ ਨਿਕਲਦਾ, ਗੁੜ ਸ਼ੱਕਰ?
ਇਹ ਜਿਵੇਂ ਲਾ ਲਾ ਹੁਣ ਆਪਣੇ ਇੱਕ ਪੀਪੇ ਚੋਂ ਜਿਹੜਾ ਆਪਣਾ ਉਹ ਚੋਂ 10-12 ਕਿੱਲੋ ਸ਼ੱਕਰ ਨਿਕਲ ਆਉਂਦੀ ਹੈ।
ਇੱਕ ਪੀਪੇ ਚੋਂ, ਮਤਲਬ ਆਹ ਪੀਪੇ ਚੋਂ? ਅੱਛਾ।
ਹਾਂ, 15-20, ਉਹ ਬੜਾ ਪੀਪਾ ਇਹ। ਇੱਕ ਚਾਸ਼ਣੀ ਚੋਂ ਨਿਕਲ ਆਉਂਦੀ ਆ ਆਪਣੇ 32, 30-32 ਕਿੱਲੋ।
ਇੱਕ ਚਾਸ਼ਣੀ ਚੋਂ 30-32 ਕਿੱਲੋ ਨਿਕਲਦੀ ਆ।
ਹਾਂ।
ਉਹਦੇ 'ਚ ਜਾਣੀ ਕਿ ਹੁੰਦਾ 2 ਕੁਇੰਟਲ ਮਾਲ ਤਾਂ ਹੁੰਦਾ ਹੋਊ ਉਹ 'ਚ, ਚਾਸ਼ਣੀ 'ਚ। ਰਸ 2 ਕੁਇੰਟਲ ਪਾ ਦਿੰਦੇ ਹੋਣਗੇ।
ਲਾ ਲਾ 10 ਪੀਪਿਆਂ ਦਾ।
ਬਈ ਆਪਾਂ ਲਪੇਟ ਲਿਆ ਡੱਕੇ ਤੇ ਲਾਲਾ। ਹੈਂ ਵੀਰੇ? ਆਉਣਾ 1 ਮਿੰਟ। ਐਂ ਵੱਢ ਵੱਢ ਕੇ ਹੌਲੀ ਹੌਲੀ ਇਹਦੀ ਸ਼ੱਕਰ ਬਣਾ ਦੇਣੀ ਆ ਬਾਈਆਂ ਨੇ।
ਲਾਲਾ ਜੀ। ਅੱਛਾ। ਲਾਲਾ ਖਾਓ। ਲਓ ਜੀ।
ਕੋਈ ਨੀ। ਬਣਦੀ ਜਾਂਦੀ ਆ ਸ਼ੱਕਰ, ਦੇਖੋ ਬਈ। ਲੈ ਬਾਈ, ਬਣ ਗਈ ਸ਼ੱਕਰ। ਉਸੇ ਤਰੀਕੇ ਨਾਲ ਉਧਰੋਂ ਰਸ ਇੱਧਰ, ਇੱਧਰੋਂ ਇੱਧਰ। ਹੋਰ ਤਾਏ ਠੀਕ ਆ? ਵਧੀਆ। ਸਾਈਕਲ ਤੇ ਆਏ ਕਿ ਮੋਟਰਸਾਈਕਲ ਤੇ? ਹੋ ਤਾਏ? ਤੁਰ ਕੇ ਹੀ। ਵਧੀਆ ਕਰਿਆ। ਲੈ ਬਾਈ, ਇਹ ਪ੍ਰੋਸੈਸ ਆ ਬਸ। ਇਹਨੂੰ ਵਾਲੀਆਂ ਆਈ ਜਾਣਗੀਆਂ ਹੁਣ। ਉਹ ਤੋਂ ਬਾਅਦ ਇਹ ਲਾਲਾ ਤਿਆਰ ਹੋ ਜਾਊਗਾ, ਬਸ ਫਿਰ ਇੱਧਰ ਆ ਜਾਊਗਾ। ਲਓ ਬਾਈ, ਆਪਾਂ ਖਾ ਲਿਆ ਗੁੜ, ਪੀ ਲਿਆ ਰਸ, ਹੁਣ ਆਪਣੀ ਵਾਪਸੀ ਆ। ਨਾਲ ਗਰਮ ਗਰਮ ਲਾ ਲਿਆ ਗੁੜ। ਹੁਣ ਚੱਲੀਏ ਘਰ ਨੂੰ, ਕਰੀਏ ਕੰਮ ਕਾਰ। ਲਓ ਜੀ, ਹੁਣ ਆਪਣੀ ਸਮਾਪਤੀ ਆ, ਸ਼ਾਮ ਦੀ ਪੈਣ ਲੱਗੇ ਆ। ਇਹਨਾਂ 'ਚ ਗੇੜਾ ਮਾਰਨ ਆਏ ਤੇ ਅੱਖਾਂ ਦੇਖ ਲਓ ਕਿਵੇਂ ਚਮਕਦੀਆਂ ਨੇ। ਹਾਂ ਬਾਈ, ਤੇਰੀ ਫੋਟੋ ਨਹੀਂ ਲਈ। ਬਸ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਦੇਖਿਆ ਕਰੋ। ਬਸ ਮੁੱਕਦੀ ਗੱਲ ਤਾਂ ਇਹੀ ਆ।